ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ, ਯੂਟਿਊਬ ਵਾਲਿਆਂ ਨੂੰ, ਯੂਟਿਊਬ ਵਾਲਿਆਂ ਨੂੰ। ਕਿਸੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਪੰਜ ਤੇ ਆਪਾਂ ਐਡ ਲਾ ਦਿੰਦੇ ਆ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਆਪਾਂ ਲੈ ਕੇ ਪੰਜ ਤੋਂ ਛੇ ਚੀਜ਼ਾਂ ਤੇ ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਭਰਾ ਬਣ ਕੇ ਲਾਇਕ ਕਰ ਦਿਆ ਕਰੋ। ਜ਼ਿਲ੍ਹਾ ਹੁਸ਼ਿਆਰਪੁਰ, ਟਾਂਡੇ ਦੇ ਤੇ ਗੋਬਿੰਦਪੁਰ ਦੇ ਸੰਧ 'ਚ ਟਰਾਲਾ ਖੜਾ ਇਹ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਸ੍ਰੀ ਗੋਬਿੰਦਪੁਰ ਸਾਹਿਬ ਦੇ ਤੇ ਟਾਂਡੇ ਦੇ ਸੰਧ 'ਚ ਟਰਾਲਾ ਖੜਾ ਇਹ। ਜ਼ਿਲ੍ਹਾ ਹੁਸ਼ਿਆਰਪੁਰ, ਕੋਕਾ ਪੀਸ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। 2.25 ਫੁੱਟ ਵਾੜ ਆ ਤੇ 10 ਨੜੀ ਇਹਦੀ ਹੱਬ ਆ, 10 ਇੰਚੀ ਗੱਟ ਆ, ਤੂੜੀ ਵੇਰ ਗਾਡਰਾਂ ਦੇ ਫੇਰ ਸਪੋਰਟਾਂ ਲੱਗੀਆਂ, ਕੈਂਚੀਆਂ ਬਣਾ ਕੇ ਲਾਈਆਂ ਤੇ 50 ਪੈਸੇ ਟਾਇਰ ਆ ਇਹਦੇ ਪੱਕੇ ਤੇ ਬਹੁਤ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਰੇਲ ਦਾ ਹਿੱਸਾ ਤੇ 20 ਬਾਈ ਦੇ ਬੈਰਿੰਗ ਆ, ਮੱਛੀ ਹੁੱਕ 'ਚ ਟਰਾਲਾ ਤੇ 3.25 ਫੁੱਟ ਬੈੱਡ ਆ, 2.25 ਫੁੱਟ ਵਾੜ ਆ, ਮੱਛੀ ਹੁੱਕ 'ਚ ਟਰਾਲਾ, 2K ਦਾ ਰੰਗ ਕੀਤਾ ਵਾ, ਜਾਲੀ ਲੱਗੀ ਵੀ ਬੈੱਡ ਨੂੰ। ਰੇਟ ਹੈਗਾ 3,20,000। ਜਿਹੜਾ 10 ਬੰਦਿਆਂ ਨੂੰ ਸ਼ੇਅਰ ਕਰਕੇ ਜਾਊਗਾ, 5000 ਰੁਪਇਆ ਵੀਰ ਲੈਸ ਕਰੂਗਾ ਤੇ ਚੈਨਲ ਸਬਸਕ੍ਰਾਈਬ ਕੀਤਾ ਹੋਊਗਾ, ਵਧੀਆ ਕਮੈਂਟ ਕੀਤਾ ਹੋਊਗਾ। ਜੇ ਕਿਸੇ ਵੀਰ ਭਾਈ ਨੇ ਲੈਣ ਜਾਣਾ ਤੇ 10 ਬੰਦੇ ਨੂੰ ਵੀਡੀਓ ਸ਼ੇਅਰ ਕਰ ਜੇ ਗਰੁੱਪਾਂ 'ਚ, ਉਹ 10 'ਚ ਤੇ ਪੰਜ ਬੰਦਿਆਂ ਨੂੰ ਦੂਜਾ 5000 ਰੁਪਇਆ ਲੈਸ ਕਰ ਜਾਊਗਾ। ਤਿੰਨ ਤਿੰਨ 15 ਦਾ ਟਰਾਲਾ ਮਿਲ ਜਾਊਗਾ ਇਹ। ਤੇ ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਲਾਈਟਾਂ ਸ਼ਾਈਟਾਂ ਲੱਗੀਆਂ ਲੱਗੀ, ਵੀਲ ਕਵਰ ਚੜ੍ਹੇ ਵੇ ਟਰਾਲੇ ਦੇ ਰਿੰਬਾਂ ਦੇ ਤੇ 50 ਪੈਸੇ ਟਾਇਰ ਆ, 3.25 ਫੁੱਟ ਬੈੱਡ ਆ ਇਹਦਾ, 2.25 ਫੁੱਟ ਵਾੜ ਆ, 10 ਨੜੀ ਹੱਬ ਆ, 2K ਦਾ ਰੰਗ ਕੀਤਾ ਵਾ। ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਜੇ ਆਹ ਨੰਬਰ 'ਚ ਕੋਈ ਅੱਖਰ 'ਚ ਫਰਕ ਹੋਇਆ, ਗੱਤੇ ਦੇ ਉੱਤੇ ਫੋਟੋ ਲੱਗੀ ਆ, ਇਸ ਨੰਬਰ ਤੇ ਤੁਸੀਂ ਲਾ ਸਕਦੇ, ਇੱਕੋ ਹੀ ਨੰਬਰ ਆ ਇਹ। ਇਹ ਮੈਂ ਸਿਰੇ ਦਾ ਹੀ ਨੰਬਰ ਦੱਸਤਾ, ਇਹ ਗੱਤੇ ਵਾਲੀ ਫੋਟੋ ਕਈ ਵਾਰੀ ਲੰਘ ਜਾਂਦਾ। ਮੱਛੀ ਹੁੱਕ 'ਚ ਰੰਗ ਟਰਾਲਾ ਇਹ, ਨੀਲੇ ਰੰਗ ਦਾ ਤੇ ਖੱਟੇ ਰੰਗ ਦਾ ਪਾਏ ਵੇ ਆ ਵਿੱਚ। ਹੈਵੀ ਤੋਂ ਭਾਰਾ ਟਰਾਲਾ ਬਣਿਆ, 32 ਤੋਂ 33 ਕੁਇੰਟਲ ਦਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਲੇਜ਼ਰ ਕੱਟ ਦਾ ਇਹਦਾ ਬੈੱਡ ਬਣਿਆ ਵਾ, 2.25 ਫੁੱਟ ਵਾੜ ਆ ਤੇ ਵਧੀਆ 6 ਐਮ ਦੀ ਖੜੀ ਚਾਦਰ ਲੱਗੀ ਵੀ ਇਹਨੂੰ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। ਚੱਕ ਲਓ ਮਿੰਟੋ ਮਿੰਟ ਹੀ, ਗਾਂਹ ਸੀਜ਼ਨ ਆਉਂਦਾ ਜਾਂਦਾ ਵੀਰ ਬਣ ਕੇ। ਬਹੁਤ ਵਧੀਆ ਟਰਾਲਾ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਫਾਰਮ ਟਰੈਕ ਟਰੈਕਟਰ ਆ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। 2005 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਨੀਰਾ ਹੀ ਟਰੈਕਟਰ ਆ ਸਾਰਾ। ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਨਵੇਂ ਟਾਇਰ ਆ ਟਰੈਕਟਰ ਦੇ 90 ਪੈਸੇ, ਇੰਜਣ ਗੇਅਰ ਦਾ ਪੂਰਾ ਓਕੇ, ਬੈਟਰੀ ਸ਼ੈਟਰੀ ਨਵੀਂ ਆ, ਟਰੈਕਟਰ ਸੈਲਫ ਸਟਾਰਟ ਆ।
2005 ਮਾਡਲ ਆ ਤੇ ਵੀਰਾਂ ਦੇ ਬੜੇ ਵਾਹ ਕੇ ਲੈ ਸਕਦੇ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਅਲਟਰਨੇਟਰ ਨਵਾਂ ਲੱਗਿਆ ਵੱਡਾ ਤੇ ਕੋਕਾ ਪੀਸ ਟਰੈਕਟਰ ਆ। ਆਹ ਟਾਇਰਾਂ ਦੀ ਲੋਕੇਸ਼ਨ ਵੇਖ ਸਕਦੇ, ਬਿਲਕੁਲ ਪੱਕੇ ਟਾਇਰ ਆ ਨਵੇਂ, ਪੰਜਾਬ ਨੰਬਰ ਆ। ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਤੁਸੀਂ, ਦੱਸਿਆ ਨਹੀਂ ਅਗਲਿਆਂ ਨੇ ਵੀਰਾਂ ਨੇ। ਤੇ ਬਹੁਤ ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਕੋਕਾ ਪੀਸ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਮਰਗਾੜ ਸ਼ਗਾੜ ਨਵੇਂ ਲੱਗੇ ਵੇ ਟਰੈਕਟਰ ਤੇ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਰੰਗ ਸ਼ੰਗ ਵਧੀਆ ਪਿਆ ਟਰੈਕਟਰ ਦਾ। ਤੇ ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ, ਮੇਰੇ ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ ਵੀਡੀਓ ਚੰਗਾ, ਤੇ ਲਾਈਕ ਕਰ ਦਿਆ ਕਰੋ। ਟਰੈਕਟਰ ਬਹੁਤ ਵਧੀਆ ਕੋਕਾ ਪੀਸ ਆ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਿਓ। 3630 ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, 2014 ਮਾਡਲ ਆ, 3630 ਐਡੀਸ਼ਨ ਤੇ ਬਾਰ ਲਾਈਟ ਲੱਗੀ ਆ, ਡੈਕ ਸ਼ੈਕ ਲੱਗਿਆ ਵਾ ਟਰੈਕਟਰ ਨੂੰ, ਫਾਈਬਰ ਦੀ ਛਤਰੀ ਲੱਗੀ, ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਤੇ ਕੱਪੜੇ ਵਾਲੀ ਛਤਰੀ ਆ, ਸੌਰੀ ਵੀਰੇ ਕਹਿਣਾ ਦੀ, ਕੱਪੜੇ ਵਾਲੀ ਛਤਰੀ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਰੇਟ ਤੁਸੀਂ ਫੋਨ ਤੇ ਕਰ ਸਕਦੇ ਆ। ਟਾਇਰ ਹੈਗੇ ਆ 50 ਕੁ ਪੈਸੇ, ਇੰਜਣ ਗੇਅਰ ਦਾ ਪੂਰਾ ਟਰੈਕਟਰ ਓਕੇ, ਹੁੱਕ ਬਹੁਤ ਵਧੀਆ ਲੱਗੀ ਟਰੈਕਟਰ ਨੂੰ, ਬੈਂਪਰ ਸ਼ੈਂਪਰ ਲੱਗਿਆ ਵਾ ਤੇ ਟਾਇਰ ਤੁਸੀਂ ਵੇਖ ਸਕਦੇ ਆ ਟਰੈਕਟਰ ਦੀ ਲੋਕੇਸ਼ਨ ਤੇ ਇੰਜਣ ਗੇਅਰ ਦਾ ਓਕੇ, 2014 ਮਾਡਲ ਆ। ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਸਾਈਡ ਗੇਅਰ ਆ ਟਰੈਕਟਰ, ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਬਹੁਤ ਸੋਹਣਾ ਟਰੈਕਟਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਬਹੁਤ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਜਗਤਜੀਤ ਮਸ਼ੀਨ ਆ, ਕਿਸੇ ਵੀਰ ਭਾਈ ਨੇ ਲੈਣੀ, ਰੀਪਰ ਬਹੁਤ ਵਧੀਆ ਕਿ ਕੋਕਾ ਪੀਸ ਮਸ਼ੀਨ ਆ। ਮੈਂ 20 ਬਾਈ 21 ਮਾਡਲ ਆ ਇਹ। ਤੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਲਓ। ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਤੇ ਬਿਲਕੁਲ ਨਵੇਂ ਵਰਗੀ ਮਸ਼ੀਨ ਪਈ ਹੈ, ਟਾਇਰਾਂ ਦੀਆਂ ਜੇ ਲੀਖਰਾਂ ਵੀ ਨਹੀਂ ਘਸੀਆਂ, ਬਹੁਤ ਘੱਟ ਚੱਲੀ ਵੀ ਆ। ਜਗਤਜੀਤ ਦੀ ਮਸ਼ੀਨ ਕੋਕਾ ਪੀਸ। ਸਾਰੀ ਜਾਣਕਾਰੀ ਲੈਣੀ ਹੁੰਦੀ ਫੋਨ ਲਾ ਕੇ ਲੈ ਸਕਦੇ ਆ। ਤੇ ਕੋਕਾ ਪੀਸ ਮਸ਼ੀਨ ਆ ਜਗਤਜੀਤ ਦੀ। ਠੰਡ ਬਹੁਤ ਆ ਵੀਰੇ, ਪਾਲਾ ਲੱਗੀ ਜਾਂਦਾ। ਵੀਡੀਓ ਸ਼ੇਅਰ ਕਰ ਦਿਆ ਕਰੋ, ਵੀਡੀਓ ਬਣਾਉਣੀ ਬਹੁਤ ਔਖੀ ਆ। ਤੇ ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਦੇ। ਵਧੀਆ ਮਸ਼ੀਨ ਪਈ, ਪੱਖੇ ਛੱਕੇ ਤੇ ਰੀਲ ਸ਼ੀਲ ਵਧੀਆ ਪਈ ਆ। ਤੇ ਹੋਰ ਤਾਂ ਮੈਂ ਤੁਹਾਨੂੰ ਕੀ ਦੱਸ ਸਕਦਾ, ਟਾਇਰ ਸ਼ਾਇਰ ਵਧੀਆ, ਪੱਖੇ ਦਾ ਹੁਣ ਵਿੱਚ ਤਾਂ ਖੋਲ੍ਹੀ ਨਹੀਂ ਕਿਸੇ ਨੇ। ਪੱਖੇ ਛੱਕੇ ਵਧੀਆ, ਰੀਲ ਦਾ ਅਜੇ ਰੰਗ ਵੀ ਨਹੀਂ ਲਿਆ। ਜਗਤਜੀਤ ਦੀ ਮਸ਼ੀਨ ਆ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ 2021 ਮਾਡਲ ਆ। 2015 ਮਾਡਲ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਆ, ਟਾਇਰ ਵਾਹਵਾ ਪਏ 70 75 ਪੈਸੇ ਤੇ 2015 ਮਾਡਲ ਆ, ਮੂਹਰਲੇ ਟਾਇਰ ਹੈਗੇ 50 ਕੁ ਪੈਸੇ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ ਆ ਤੇ ਰੇਟ ਹੈਗਾ 4.5 ਲੱਖ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਬਹੁਤ ਵਧੀਆ ਟਰੈਕਟਰ ਆ ਤੇ ਇੰਜਣ ਗੇਅਰ ਦਾ ਪੂਰਾ ਓਕੇ ਆ। ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਟਾਇਰ ਵੀ ਵੇਖ ਸਕਦੇ ਆ ਤੇ ਟਰੈਕਟਰ ਵੀ ਵੇਖ ਸਕਦੇ। ਵਧੀਆ ਟਰੈਕਟਰ, 3630 ਟਰੈਕਟਰ ਆ। ਇੰਜਣ ਗੇਅਰ ਦਾ ਪੂਰਾ ਓਕੇ ਆ। ਸਟਿੱਕਰ ਸਟਿੱਕਰ ਕਾਲੇ ਕੀਤੇ ਹੋਏ ਆ। ਪੂਰਾ ਸ਼ੌਂਕ ਨਾਲ ਰੱਖਿਆ ਵੀਰ ਦਾ। ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਸਕਦੇ ਆ। ਬਹੁਤ ਵਧੀਆ ਟਰੈਕਟਰ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਤੇ ਬਹੁਤ ਵਧੀਆ, ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣਾ ਚਾਹੀਦਾ ਨਾ।